ਕਿਸਾਨ ਆਗੂ Jagjit Singh Dallewal ਦੀ ਹਿਰਾਸਤ ਜਾਂ ਇਸ ਨੂੰ ਗ੍ਰਿਫਤਾਰੀ ਕਹੀਏ, ਇਸ ਨੂੰ ਲੈ ਕੇ ਕਿਸਾਨ ਆਗੂਆਂ ਨੇ ਆਲੋਚਨਾ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ Jagjit Singh Dallewal ਨੇ ਪਹਿਲਾਂ ਬਕਾਇਦਾ ਮੀਡੀਆ ਦੇ ਸਾਹਮਣੇ ਇੱਕ ਵੀਡੀਓ ਵੀ ਸਾਂਝਾ ਕੀਤਾ, ਜਿਸ ਦੇ ਵਿੱਚ ਉਹ ਆਪਣੀ ਸਾਰੀ ਜਾਇਦਾਦ ਅਗਲੀ ਪੀੜ੍ਹੀ ਦੇ ਨਾਂ ਲਵਾਉਂਦੇ ਨੇ ਔਰ ਜਿਹੜੀ ਹੈ ਵਸੀਅਤ ਲਿਖਦੇ ਨੇ, ਕਿਉਂਕਿ ਉਹਨਾਂ ਨੇ ਮਰਨ ਵਰਤ ਤੇ ਬੈਠਣ ਦਾ ਜਿਹੜਾ ਮਨ ਬਣਾ ਲਿਆ ਸੀ। ਖਨੌਰੀ ਬਾਰਡਰ ਦੇ ਉੱਤੇ ਬੈਠਣਾ ਸੀ, ਪਰ ਰਾਤ ਨੂੰ ਦੱਸਿਆ ਜਾਂਦਾ ਹੈ ਕਿ ਢਾਈ ਤਿੰਨ ਵਜੇ ਦਾ ਸਵੇਰ ਦਾ ਸਮਾਂ ਸੀ ਜਦੋਂ ਉਹਨਾਂ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਇਸੇ ਹਿਰਾਸਤ ਨੂੰ ਲੈ ਕੇ ਸਭ ਤੋਂ ਪਹਿਲਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਬਿਆਨ ਸਾਂਝਾ ਕੀਤਾ, ਜਿਸ ਦੇ ਵਿੱਚ ਦੋਸ਼ ਲਾਏ ਕਿ ਕੁਝ ਜਿਹੜੇ ਪੁਲਿਸ ਅਫਸਰ ਆਏ ਸਨ ਉਹ ਹਿੰਦੀ ਵੀ ਬੋਲ ਰਹੇ ਸਨ ਤੇ ਸਾਨੂੰ ਲੱਗਦਾ ਹੈ ਕਿ ਇਹ ਕੇਂਦਰ ਸਰਕਾਰ ਦੀ ਕਾਰਵਾਈ ਹੈ। ਪਰ ਬਾਅਦ ਵਿੱਚ ਸਥਿਤੀ ਹੌਲੀ-ਹੌਲੀ ਜਿਵੇਂ-ਜਿਵੇਂ ਦਿਨ ਚੜ੍ਹਿਆ ਕਲੀਅਰ ਹੁੰਦੀ ਗਈ ਤੇ ਹੁਣ ਪਤਾ ਲੱਗਦਾ ਹੈ ਕਿ D M C ਹਸਪਤਾਲ ਜੋ ਲੁਧਿਆਣਾ, ਉੱਥੇ Jagjit Singh Dallewal ਨੂੰ ਰੱਖਿਆ ਗਿਆ ਤੇ ਇਸ ਮਸਲੇ ਦੇ ਵਿੱਚ ਪਟਿਆਲਾ ਡੀ I ਜੀ ਦਾ ਬਿਆਨ ਵੀ ਸਾਹਮਣੇ ਆਇਆ ਔਰ ਇਹ ਸਪਸ਼ਟ ਕਰ ਦਿੱਤਾ ਗਿਆ ਕਿ ਗ੍ਰਿਫਤਾਰੀ ਹਰਿਆਣਾ ਪੁਲਿਸ ਵੱਲੋਂ ਨਹੀਂ ਬਲਕਿ ਪੰਜਾਬ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਇਹ ਹਿਰਾਸਤ ਵਿੱਚ ਕਿਉਂ ਲਿਆ ਗਿਆ? ਕਿਉਂਕਿ ਇਸ ਪਿੱਛੇ ਦਲੀਲ ਦਿੱਤੀ ਗਈ ਹੈ ਕਿ Jagjit Singh Dallewal ਜੇਕਰ ਮਰਨ ਵਰਤ ਤੇ ਬੈਠਦੇ ਤਾਂ ਕਿਸੇ ਵੀ ਤਰ੍ਹਾਂ ਦੀ ਅਣਹੋਣੀ ਗੱਲ ਹੋ ਸਕਦੀ ਸੀ, ਕਿਉਂਕਿ ਉਹਨਾਂ ਦੀ ਸਿਹਤ ਤੇ ਉਹਨਾਂ ਦੀ ਜਿਹੜੀ ਉਮਰ ਹੈ ਉਹ ਇਸ ਤਰ੍ਹਾਂ ਦਾ ਅਨਸ਼ਨ ਕਰਨ ਦੀ ਇਜਾਜ਼ਤ ਨਹੀਂ ਦਿੰਦੀ। ਇਸੇ ਕਰਕੇ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਤਾਂ ਕਿ ਉਹ ਆਪਣੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਕਰਵਾ ਬੈਠਣ। ਹਾਲਾਂਕਿ ਇਸ ਮਾਮਲੇ ਦੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਪਹਿਲਾਂ ਤੋਂ ਐਲਾਨ ਕਰ ਦਿੱਤਾ ਔਰ ਅਪੀਲ ਕੀਤੀ ਲੋਕਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕਿ ਵੱਧ ਤੋਂ ਵੱਧ ਬਾਰਡਰਾਂ ਦੇ ਉੱਤੇ ਲੋਕ ਪਹੁੰਚਣ ਦੁਬਾਰਾ ਤੋਂ, ਕਿਉਂਕਿ ਲੰਮੇ ਸਮੇਂ ਤੋਂ ਇਹ ਅੰਦੋਲਨ ਚੱਲ ਰਿਹਾ ਹੈ। ਕਿਸਾਨੀ ਅੰਦੋਲਨ ਦਾ ਦੂਜਾ ਪੜਾਅ ਇਸ ਨੂੰ ਮੰਨਿਆ ਜਾ ਰਿਹਾ ਸੀ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਦੋਂ ਲੋਕ ਸਭਾ ਚੋਣਾਂ ਹੁੰਦੀਆਂ ਨੇ, ਉਸੇ ਦੇ ਦੌਰਾਨ ਵੀ, ਚੋਣ ਜ਼ਾਬਤੇ ਦੇ ਦੌਰਾਨ ਵੀ ਇਸੇ ਤਰ੍ਹਾਂ ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ, ਜਿਸ ਦੇ ਵਿੱਚ ਕਿਸਾਨ ਮਜ਼ਦੂਰ ਮੋਰਚਾ ਸੀ ਤੇ ਜਿਹੜਾ ਨਾਨ ਪੋਲੀਟੀਕਲ ਐਸ ਕੇ ਐਮ ਹੈ, ਸੰਯੁਕਤ ਕਿਸਾਨ ਮੋਰਚਾ, ਜਿਸ ਦੇ ਅਗਵਾਈ ਕਰ ਰਹੇ ਨੇ Jagjit Singh Dallewal, ਉਹਨਾਂ ਨੇ ਆਪਣਾ ਅੰਦੋਲਨ ਵਾਪਸ ਨਹੀਂ ਲਿਆ ਔਰ ਚੋਣ ਜ਼ਾਬਤੇ ਦੇ ਦੌਰਾਨ ਵੀ ਇਹ ਗਤੀਵਿਧੀਆਂ ਜਾਰੀ ਰਹੀਆਂ। ਤੇ ਹੁਣ ਸਰਵਣ ਸਿੰਘ ਪੰਧੇਰ ਦੇ ਨਾਲ ਜੋ ਸਾਡੀ ਗੱਲਬਾਤ ਹੋਈ ਹੈ ਇਸ ਗ੍ਰਿਫਤਾਰੀ ਤੋਂ ਬਾਅਦ, ਤੇ ਉਹ ਕੀ ਸੋਚਦੇ ਨੇ ਔਰ Ravneet Bittu ਦੇ ਬਿਆਨ ਦੇ ਉੱਤੇ ਉਹਨਾਂ ਦਾ ਕੀ ਪ੍ਰਤੀਕਿਰਿਆ ਆਈ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਇਸ ਵਕਤ ਸਾਡੇ ਨਾਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਜੁੜ ਚੁੱਕੇ ਨੇ, ਜਿਹੜੇ ਕਿ ਖੁਦ ਵੀ ਖਨੌਰੀ ਬਾਰਡਰ ਤੇ ਮੌਜੂਦ ਨੇ ਔਰ Jagjit Singh Dallewal ਦੀ ਡਿਟੈਂਸ਼ਨ, ਇਸ ਨੂੰ ਲੈ ਕੇ ਇਹਨਾਂ ਦਾ ਕੀ ਨਜ਼ਰੀਆ ਤੇ ਅਗਲੀ ਕੀ ਤਿਆਰੀ ਹੈ। ਆ ਪੰਧੇਰ ਸਾਹਿਬ, ਤੁਸੀਂ ਖਨੌਰੀ ਬਾਰਡਰ ਤੇ ਇਸ ਵਕਤ ਤੋਂ ਤੇ ਤਾਜ਼ਾ ਹਾਲਾਤ ਕੀ ਨੇ ਔਰ ਅਗਲੀ ਰਣਨੀਤੀ ਕੀ ਅਪਣਾਈ ਹੈ?
ਆ ਦੇਖਿਆ ਇੱਥੇ ਹਾਲਾਤ ਪੀਸਫੁਲੀ ਨੇ, ਲੋਕਾਂ ਦੀ ਆਮਦ ਬਹੁਤ ਜ਼ਿਆਦਾ
ਜੀ
ਰਹੇ, ਹੋਰਨਾਂ ਨੂੰ ਅਪੀਲ ਕਰ ਰਹੇ ਹਾਂ ਮੋਰਚਿਆਂ 'ਚ ਪਹੁੰਚੋ ਵੱਧ ਤੋਂ ਵੱਧ।
ਜੀ।
ਅਗਲੀ ਪੋਜੀਸ਼ਨ ਇਹ ਹੈਗੀ ਹੈ ਕਿ ਅਸੀਂ ਮੀਟਿੰਗ ਕਰਨੀ ਆ, ਮੀਟਿੰਗ ਤੋਂ ਬਾਅਦ ਸਾਰੀ ਜਿਹੜੀ ਸਿਚੁਏਸ਼ਨ ਕਰ ਦੇਣੀ ਆ, ਠੀਕ ਹੈ ਜੀ, ਵੀ ਕੀ ਸਾਡਾ ਅਗਲੀ ਰੂਪਰੇਖਾ ਹੈਗੀ ਆ।
ਜੀ ਜੀ।
ਜਿੱਥੋਂ ਤੱਕ ਕੇਂਦਰ ਦਾ ਸਵਾਲ ਆ, ਖਬਰਾਂ ਮਿਲ ਰਹੀਆਂ ਉਹਨਾਂ ਦੇ ਮੰਤਰੀਆਂ ਨੇ ਕੋਈ ਟਵੀਟ ਕੀਤੇ ਨੇ ਵੀ ਇਸ ਕਾਰਵਾਈ ਦੇ ਵਿੱਚ ਸਾਡਾ ਕੋਈ ਹੱਥ ਨਹੀਂ ਹੈਗਾ।
ਜੀ।
ਹੁਣ ਹੈਗਾ ਕਿ ਨਹੀਂ ਹੈਗਾ ਇਹਦੀ ਤਾਂ ਨਹੀਂ ਕਰਦੇ, ਇਸ ਕਰਕੇ ਹੁਣ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਪੰਜਾਬ ਸਰਕਾਰ ਚੁੱਪ ਰਹਿੰਦੀ ਆ ਤੇ ਇਹਦਾ ਮਤਲਬ ਉਹਨੇ ਆਪਣਾ ਗੁਨਾਹ ਕਬੂਲਿਆ ਵੀ ਕਾਰਵਾਈ ਉਹਨਾਂ ਦੀ ਹੈ।
ਜੀ ਜੀ।
ਜੇ ਉਹਨਾਂ ਦੀ ਕਾਰਵਾਈ ਨਹੀਂ, ਅਸੀਂ ਤਾਂ ਸਾਂਝੀ ਕਾਰਵਾਈ ਸਮਝਦੇ ਹਾਂ, ਤਾਂ ਇਹ ਤਾਂ ਪੰਜਾਬ ਸਰਕਾਰ ਮੁੱਖ ਮੰਤਰੀ ਸਾਹਿਬ ਸਾਹਮਣੇ ਆ ਕੇ ਸਪਸ਼ਟ ਕਰਨ, ਜਿਹੜੀ ਉਹ ਗੱਲ ਕਹਿੰਦੇ ਸੀ ਵੀ ਤੁਹਾਡੀ ਲੜਾਈ ਕੇਂਦਰ ਨਾਲ ਵਾ, ਮੈਂ ਤੁਹਾਡੇ ਨਾਲ ਆ, ਹੁਣ ਉਹ ਕਿਹਨਾਂ ਦੇ ਨਾਲ ਆ ਇਹ ਦੱਸਣ।
ਜੀ। ਹੂੰ ਜੀ। ਤੁਸੀਂ ਖੁਦ ਸੁਣਿਆ, ਕਿਸਾਨ ਆਗੂ ਸਰਵਣ ਸਿੰਘ ਪੰਧੇਰ ਕਹਿ ਰਹੇ ਨੇ ਕਿ ਗ੍ਰਿਫਤਾਰੀ ਘੱਟੋ ਘੱਟ ਮੰਤਰੀ ਦੇ ਬਿਆਨ ਤੋਂ ਇਹ ਤਾਂ ਜ਼ਿਕਰ ਹੋ ਗਿਆ ਕਿ ਕਿਸੇ ਨਾ ਕਿਸੇ ਤਰ੍ਹਾਂ ਦੀ ਕਿਸੇ ਨੇ ਵੀ ਕਾਰਵਾਈ ਕੀਤੀ ਹੈ, ਹੋਈ ਜ਼ਰੂਰ ਹੈ, ਕਿਉਂਕਿ Jagjit Singh Dallewal ਮਰਨ ਵਰਤ ਤੇ ਬੈਠਣਾ ਚਾਹੁੰਦੇ ਸਨ। ਹੁਣ ravneet bittu ਨੇ ਜੋ ਬਿਆਨ ਸਾਂਝਾ ਕੀਤਾ ਉਸ ਵਿੱਚ ਉਹਨਾਂ ਨੇ ਸਾਫ਼-ਸਾਫ਼ ਸ਼ਬਦਾਂ 'ਚ ਲਿਖਿਆ ਕਿ ਕਿਸਾਨ ਆਗੂ ਡੱਲੇਵਾਲ ਦੀ ਜਿਹੜੀ ਨਜ਼ਰਬੰਦੀ ਹੈ ਇਹ ਭਗਵੰਤ ਮਾਨ ਸਰਕਾਰ ਵੱਲੋਂ ਰਚੀ ਗਈ ਹੈ ਔਰ ਉਸ ਦੀ ਗ੍ਰਿਫਤਾਰੀ ਵਿੱਚ ਕੋਈ ਵੀ ਕੇਂਦਰੀ ਏਜੰਸੀ ਸ਼ਾਮਲ ਨਹੀਂ ਹੈ। ਇਹ ਸਿਰਫ ਸੂਬਾ ਪੁਲਿਸ ਦਾ ਕੰਮ ਹੈ ਜਿਸ ਦਾ ਉਦੇਸ਼ ਅਸਲ ਮੁੱਦੇ ਤੋਂ ਧਿਆਨ ਭਟਕਾਉਣ ਲਈ ਹੈ, ਕੇਂਦਰੀ ਏਜੰਸੀਆਂ ਤੇ ਦੋਸ਼ ਮੜ੍ਹਨਾ ਹੈ। ਕੇਂਦਰ ਸਰਕਾਰ ਹਮੇਸ਼ਾ ਕਿਸਾਨਾਂ ਦੀ ਭਲਾਈ ਲਈ ਕੰਮ ਕਰਦੀ ਆ ਰਹੀ ਹੈ, ਅਜਿਹੀਆਂ ਕੋਝੀਆਂ ਚਾਲਾਂ ਵਿੱਚ ਉਹ ਨਹੀਂ ਆਉਂਦੇ। ਔਰ ਨਾਲ ਹੀ ਰਵਨੀਤ ਸਿੰਘ ਬਿੱਟੂ ਨੇ ਕਹਿ ਦਿੱਤਾ ਕਿ ਪੰਜਾਬ ਸਰਕਾਰ ਦੀ ਚਾਲ ਹੈ ਇਹ, ਉਹਨਾਂ ਦੇ ਵੱਲੋਂ ਸਾਰਾ ਕੁਝ ਕੀਤਾ ਗਿਆ ਜਿਹੜਾ ਹਿਰਾਸਤ ਵਿੱਚ ਲਿਆ ਗਿਆ, ਇਸ ਲਈ ਕੇਂਦਰੀ ਏਜੰਸੀਆਂ ਨੂੰ ਬਦਨਾਮ ਕਰਨ ਲਈ ਔਰ ਕੇਂਦਰੀ ਏਜੰਸੀਆਂ ਦੇ ਉੱਤੇ ਦੋਸ਼ ਮੜ੍ਹਨ ਦੀ ਸਿਰਫ ਤੇ ਸਿਰਫ ਕਾਰਵਾਈ ਹੈ। ਇਸ ਮਸਲੇ ਦੇ ਵਿੱਚ ਜੋ ਪਟਿਆਲਾ ਦੇ ਡੀਆਈਜੀ ਨੇ ਉਹਨਾਂ ਨੇ ਵੀ ਆਪਣਾ ਬਿਆਨ ਸਾਂਝਾ ਕਰ ਦਿੱਤਾ। ਹਾਲਾਂਕਿ ਹਰਿਆਣਾ ਪੰਜਾਬ ਦੇ ਖਨੌਰੀ ਬਾਰਡਰ ਤੋਂ ਮਰਨ ਵਰਤ ਸ਼ੁਰੂ ਕਰਨ ਤੋਂ ਪਹਿਲਾਂ ਪਹਿਲਾਂ ਕਿਸਾਨ ਆਗੂ Jagjit Singh Dallewal ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿਆ ਔਰ ਪੰਜਾਬ ਪੁਲਿਸ ਡਿਟੇਨ ਕਰਕੇ ਲੁਧਿਆਣਾ ਦੇ ਡੀਐਮਸੀ ਹਸਪਤਾਲ ਵਿੱਚ ਲੈ ਜਾਂਦੀ ਹੈ। ਕੋਈ ਵੀ ਵਿਅਕਤੀ ਨੂੰ ਉੱਥੋਂ ਤੱਕ ਪਹੁੰਚਣ ਨਹੀਂ ਦਿੱਤਾ ਜਾ ਰਿਹਾ, ਇਸੇ ਲਈ ਹਸਪਤਾਲ ਦੇ ਚਾਰੋਂ ਤਰਫ ਪੁਲਿਸ ਖੜੀ ਕਰ ਦਿੱਤੀ ਗਈ, ਉਸ ਨੂੰ ਸੀਲ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਕਰੀਬ ਨੌ ਦੋ ਵਜੇ ਦਾ ਸਮਾਂ ਸੀ ਰਾਤ, ਜਦੋਂ ਡੱਲੇਵਾਲ ਨੂੰ ਖਨੌਰੀ ਬਾਰਡਰ ਤੋਂ ਉਠਾ ਲਿਆ ਗਿਆ ਔਰ ਜਿਹੜੇ ਕਿਸਾਨ ਆਗੂ ਕੋਹਾੜ ਨੇ, ਅਭਿਮਨਿਊ ਕੋਹਾੜ, ਉਹਨਾਂ ਨੇ ਵੀ ਦੋਸ਼ ਲਾਇਆ ਕਿ ਗਰਮ ਕੱਪੜੇ ਵੀ ਨਹੀਂ ਪਹਿਨਣ ਦਿੱਤੇ ਗਏ। ਜੇਕਰ ਵਾਕਈ ਬਜ਼ੁਰਗ ਅਵਸਥਾ ਦਾ ਜਾਂ ਸਿਹਤ ਦਾ ਖਿਆਲ ਰੱਖਣਾ ਸੀ ਪੁਲਿਸ ਨੇ ਜਾਂ ਸਰਕਾਰ ਨੂੰ ਫਿਕਰ ਸੀ ਤਾਂ ਘੱਟੋ ਘੱਟ ਉਹਨਾਂ ਦੀ ਡਿਟੈਂਸ਼ਨ ਵੇਲੇ, ਉਹਨਾਂ ਨੂੰ ਹਿਰਾਸਤ ਵਿੱਚ ਲੈਣ ਵੇਲੇ ਗਰਮ ਕੱਪੜੇ ਤਾਂ ਪਹਿਨਣ ਦਿੱਤੇ ਜਾਂਦੇ। ਉਹਨਾਂ ਨੂੰ ਉਸੇ ਤਰ੍ਹਾਂ ਉੱਥੋਂ ਚੁੱਕ ਲਿਆ ਗਿਆ। ਡੱਲੇਵਾਲ ਨੂੰ ਸੀਐਮ ਭਗਵੰਤ ਮਾਨ ਦੀ ਜੁਡੀਕਸ਼ਨ ਤੋਂ ਚੁੱਕਿਆ ਗਿਆ ਔਰ ਭਗਵੰਤ ਮਾਨ ਸਰਕਾਰ ਦੇ ਉੱਤੇ ਦੋਸ਼ ਲਾਏ ਜਾ ਰਹੇ ਨੇ ਹੁਣ ਕਿਸਾਨ ਆਗੂਆਂ ਦੇ ਵੱਲੋਂ। ਪਹਿਲਾਂ ਪਹਿਲਾਂ ਇਹ ਕਿਹਾ ਗਿਆ ਕਿ ਹੋ ਸਕਦਾ ਹਰਿਆਣਾ ਪੁਲਿਸ ਦੀ ਇਨਵੋਲਵਮੈਂਟ ਹੋਵੇ, ਪਰ ਹੁਣ ਪੰਜਾਬ ਸਰਕਾਰ ਨੂੰ ਘੇਰਨਾ ਸ਼ੁਰੂ ਕੀਤਾ ਕਿਸਾਨਾਂ ਨੇ ਔਰ ਇਸ ਦੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ, ਇਸ ਗੱਲ ਨੂੰ ਲੈ ਕੇ ਵੀ ਜ਼ੋਰ ਦਿੱਤਾ ਜਾ ਰਿਹਾ ਹੈ। ਹਾਲਾਂਕਿ ਪਟਿਆਲਾ ਰੇਂਜ ਦੇ ਜਿਹੜੇ ਡੀਆਈਜੀ ਨੇ ਮਨਦੀਪ ਸਿੰਘ ਸਿੱਧੂ, ਉਹਨਾਂ ਨੇ ਆਖਿਆ ਕਿ ਡੱਲੇਵਾਲ ਨੇ ਮਰਨ ਵਰਤ ਦੀ ਜਿਹੜੀ ਘੋਸ਼ਣਾ ਕੀਤੀ ਸੀ ਮਰਨ ਵਰਤ ਦੀ, ਉਹਨਾਂ ਦੀ ਉਮਰ ਤੇ ਸਿਹਤ ਠੀਕ ਨਹੀਂ ਹੈ, ਜਿਸ ਦੇ ਕਰਕੇ ਪ੍ਰਸ਼ਾਸਨ ਚਿੰਤਾ ਦੇ ਵਿੱਚ ਸੀ ਔਰ ਮਰਨ ਵਰਤ ਦੇ ਐਲਾਨ ਤੋਂ ਬਾਅਦ ਹੀ ਜਿਹੜੀ ਹੈ ਇਸ ਗੱਲ ਨੂੰ ਲੈ ਕੇ ਚੁਕੰਨੇ ਹੋਣਾ ਪਿਆ ਪ੍ਰਸ਼ਾਸਨ ਨੂੰ ਤੇ ਸਿਹਤ ਸਹੂਲਤਾਂ ਉੱਥੇ ਨਹੀਂ ਸੀ ਪਹੁੰਚ ਪਾਉਂਦੀਆਂ, ਭੀੜ ਇਕੱਠੀ ਹੋ ਰਹੀ ਸੀ। ਇਸੇ ਕਰਕੇ ਪ੍ਰਸ਼ਾਸਨ ਨੇ ਫੈਸਲਾ ਲਿਆ ਕਿ ਉਹਨਾਂ ਦੀ ਮੈਡੀਕਲ ਜਾਂਚ ਕਰਾਈ ਜਾਵੇ ਤੇ ਉਹਨਾਂ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਲਿਆਂਦਾ ਜਾਵੇ। ਹਿਰਾਸਤ ਦੇ ਵਕਤ ਡੱਲੇਵਾਲ ਦੇ ਨਾਲ ਜਿਹੜੇ ਹਰਿਆਣਾ ਦੇ ਕਿਸਾਨ ਨੇ ਅਭਿਮਨਿਊ ਕੋਹਾੜ, ਉਹਨਾਂ ਨੇ ਵੀ ਦੋਸ਼ ਲਾਇਆ ਕਿ ਪੁਲਿਸ ਨੇ ਸਿਰਫ ਉਹਨਾਂ ਨੂੰ ਕੁੜਤਾ ਪਜਾਮਾ ਪਾਇਆ ਹੋਇਆ ਸੀ, ਉਸ ਦੇ ਵਿੱਚ ਹੀ ਉੱਥੋਂ ਚੁੱਕ ਲਿਆ ਔਰ ਉਹਨਾਂ ਨੂੰ ਗਰਮ ਕੱਪੜੇ ਤੱਕ ਨਹੀਂ ਪਹਿਨਣ ਦਿੱਤੇ। ਡੱਲੇਵਾਲ ਸਾਹਿਬ ਰੈਸਟ ਕਰ ਰਹੇ ਸਨ, ਇਹ ਬਿਆਨ ਦਿੱਤਾ ਗਿਆ ਕਿਸਾਨ ਆਗੂ ਦੇ ਵੱਲੋਂ। ਤਾਂ ਹੁਣ ਇਸ ਮਸਲੇ ਦੇ ਵਿੱਚ ਕਸ਼ਮਕਸ਼ ਸ਼ੁਰੂ ਹੋ ਗਈ ਹੈ ਤੇ ਕਿਸਾਨ ਆਗੂਆਂ ਨੇ ਉੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਕੱਠੇ ਹੋਣ ਦੀ ਜਿਹੜੀ ਅਪੀਲ ਕਰ ਦਿੱਤੀ ਹੈ। ਤੇ ਸਰਵਣ ਸਿੰਘ ਪੰਧੇਰ ਨੇ ਹੋਰ ਇਸ ਮਾਮਲੇ ਦੇ ਵਿੱਚ ਜਦੋਂ ਅਰੈਸਟ ਹੁੰਦੀ ਹੈ ਜਾਂ ਕਹਿ ਲਈਏ ਹਿਰਾਸਤ ਵਿੱਚ ਲਿਆ ਜਾਂਦਾ ਡੱਲੇਵਾਲ ਨੂੰ, ਤਾਂ ਉਸ ਤੋਂ ਬਾਅਦ ਕੀ ਬਿਆਨ ਸਾਂਝਾ ਕੀਤਾ ਸੀ ਉਹ ਵੀ ਸੁਣੋ।
ਜਿਹੜਾ Jagjit Singh Dallewal ਨੇ, ਸਾਰਾ ਦੇਸ਼ ਦੁਨੀਆ ਜਾਣਦਾ ਵੀ ਅੱਜ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠਣਾ ਸੀਗਾ, ਔਰ ਜੋ ਇਨਫੋਰਮੇਸ਼ਨ ਆ ਲਗਭਗ ਪੌਣੇ ਤਿੰਨ ਜਾਂ ਢਾਈ ਵਜੇ ਤੋਂ ਬਾਅਦ ਉਹਨਾਂ ਨੂੰ ਇੱਕ ਜੁਆਇੰਟ ਆਪਰੇਸ਼ਨ, ਜੋ ਮੁੱਢਲੀਆਂ ਇਨਫੋਰਮੇਸ਼ਨਾਂ ਨੇ, ਪੰਜਾਬ ਪੁਲਿਸ ਹਰਿਆਣਾ ਪੁਲਿਸ ਕੇਂਦਰ ਰਲ ਕੇ, ਕੁਝ ਬੰਦੇ ਹਿੰਦੀ ਬੋਲ ਰਹੇ ਸੀ, ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਚੱਕਿਆ ਗਿਆ ਵਾ ਸਰਦਾਰ Jagjit Singh Dallewal ਨੂੰ ਖਨੌਰੀ ਬਾਰਡਰ ਤੋਂ। ਇਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਜਿਹੜੀ ਮੋਦੀ ਸਰਕਾਰ ਸਾਡੇ ਤੇ ਇਲਜ਼ਾਮ ਲਾਉਂਦੇ ਸੀ ਵੀ ਇਹ ਜੀ ਵਾਇਲੈਂਸ ਕਰਦੇ ਹੈਗੇ ਆ, ਕਦੀ ਵੀ ਕਿਸਾਨਾਂ ਨੇ ਕੋਈ ਵਾਇਲੈਂਸ ਨਹੀਂ ਕੀਤਾ ਹੈਗਾ। ਇਹਨਾਂ ਨੇ ਸ਼ਹੀਦ ਸ਼ੁਭਕਰਨ ਸਿੰਘ ਜੀ ਨੂੰ ਗੋਲੀ ਮਾਰ ਕੇ ਸ਼ਹੀਦ ਕਰਕੇ ਵਾਇਲੈਂਸ ਕੀਤਾ ਹੈਗਾ ਵਾ। ਇਹਦੋਂ ਗਾਹਾਂ ਇਹਨਾਂ ਨੇ ਚਾਰ ਸੌ ਸਾਢੇ ਚਾਰ ਸੌ ਕਿਸਾਨ ਸਾਡੇ ਜ਼ਖਮੀ ਕੀਤੇ ਹੈਗੇ ਆ। ਇਹਨਾਂ ਨੇ ਨਜਾਇਜ਼ ਢੰਗ ਨਾਲ ਇੱਥੇ ਕੰਧਾਂ ਕਰਕੇ ਪੰਜਾਬ ਤੇ ਹਰਿਆਣੇ ਦੇ ਵਪਾਰੀ ਨੂੰ, ਆਮ ਜਨਤਾ ਨੂੰ, ਇਹਦੋਂ ਗਾਹਾਂ ਟਰਾਂਸਪੋਰਟਰਾਂ ਨੂੰ ਤੰਗ ਕੀਤਾ ਹੈਗਾ। ਇਹਨਾਂ ਦੀਆਂ ਕੰਧਾਂ ਆਪ ਤੁਸੀਂ ਆ ਕੇ ਦੇਖ ਸਕਦੇ ਹੋ। ਔਰ ਅੱਜ ਫੇਰ ਹਿੰਸਾ ਕੀਤੀ ਆ ਤੇ ਸਰਕਾਰ ਨੇ ਕੀਤੀ ਆ, ਪੁਰਅਮਨ ਢੰਗ ਨਾਲ ਚੱਲ ਰਹੇ ਅੰਦੋਲਨ ਨੂੰ ਤਾਰਪੀਟੋ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਕਿਹੜਾ ਦੁਨੀਆ ਦਾ ਕਾਨੂੰਨ ਆ ਵੀ ਜਿਹਦੇ ਤਹਿਤ ਤੁਸੀਂ ਸਰਦਾਰ Jagjit Singh Dallewal ਨੂੰ ਚੁੱਕਿਆ? ਕੋਈ ਵਾਰੰਟ ਵਿਖਾ ਸਕਦੇ ਜੇ? ਕੋਈ ਇਨਫੋਰਮੇਸ਼ਨ ਦਿੱਤੀ ਆ? ਕਿਹੜੀ ਅਦਾਲਤ ਵਿੱਚ ਪੇਸ਼ ਕਰ ਰਹੇ ਹੋ? ਕਿਹੜਾ ਉੱਤੇ ਇਲਜ਼ਾਮ ਹੈ ਉਹਨਾਂ ਤੇ? ਔਰ ਤੁਸੀਂ ਤੁਰੰਤ ਇਨਫੋਰਮੇਸ਼ਨ ਦਿਓ, ਰਿਹਾ ਕਰੋ ਉਹਨਾਂ ਨੂੰ ਵੀ ਕਿੱਥੇ ਲੈ ਕੇ ਗਏ ਜੇ।
ਕਿਸਾਨ ਆਗੂ Jagjit Singh Dallewal ਦੀ ਇਸ ਹਿਰਾਸਤ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ? ਇਸ ਮਸਲੇ ਦੇ ਵਿੱਚ ਜਿਵੇਂ ਪੰਜਾਬ ਸਰਕਾਰ ਦੇ ਵੱਲੋਂ ਜਾਂ ਪੰਜਾਬ ਪੁਲਿਸ ਦੇ ਅਧਿਕਾਰੀਆਂ ਦੇ ਵੱਲੋਂ ਦਲੀਲਾਂ ਦਿੱਤੀਆਂ ਗਈਆਂ ਨੇ ਕਿ ਮਰਨ ਵਰਤ ਦੀ ਘੋਸ਼ਣਾ ਤੋਂ ਬਾਅਦ ਪ੍ਰਸ਼ਾਸਨ ਚਿੰਤਾ ਦੇ ਵਿੱਚ ਪੈ ਗਿਆ ਸੀ ਤੇ ਇਸੇ ਕਰਕੇ ਉਹਨਾਂ ਦੀ ਮੈਡੀਕਲ ਜਾਂਚ ਲਈ ਉਹਨਾਂ ਨੂੰ ਉੱਥੋਂ ਚੁੱਕਿਆ ਗਿਆ।
ਇਹ ਗੱਲ ਠੀਕ ਜਾਪਦੀ ਹੈ ਜਾਂ ਫਿਰ ਵਾਕਈ ਕਿਸਾਨ ਆਗੂਆਂ ਨੂੰ ਕਿਸੇ ਨਾ ਕਿਸੇ ਸਿੱਧੇ ਜਾਂ ਅਸਿੱਧੇ ਢੰਗ ਨਾਲ ਉੱਥੇ ਲੋਕ ਦੁਬਾਰਾ ਨਾ ਇਕੱਠੇ ਹੋ ਸਕਣ ਬਾਰਡਰਾਂ ਦੇ ਉੱਤੇ, ਇਸ ਕਰਕੇ ਅਰੈਸਟ ਕੀਤੀ ਗਈ ਹੈ, ਹਿਰਾਸਤ ਵਿੱਚ ਲਿਆ ਗਿਆ? ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਔਰ ਦੂਸਰੇ ਪਾਸੇ ਕਿਸਾਨ ਆਗੂਆਂ ਨੇ, ਜਥੇਬੰਦੀਆਂ ਨੇ ਇਸ ਮਸਲੇ ਦੀ ਨਿਖੇਧੀ ਕਰਨੀ ਵੀ ਸ਼ੁਰੂ ਕਰ ਦਿੱਤੀ ਹੈ ਔਰ ਪੰਜਾਬ ਸਰਕਾਰ ਨੂੰ ਵੀ ਇਸ ਸਾਰੇ ਮਾਮਲੇ ਦੀ ਸਥਿਤੀ ਸਪਸ਼ਟ ਕਰਨ ਨੂੰ ਆਖਿਆ ਕਿ ਆਖਰਕਾਰ ਅਜਿਹੀਆਂ ਗਤੀਵਿਧੀਆਂ ਨੂੰ ਅੰਜਾਮ ਕਿਉਂ ਦਿੱਤਾ ਜਾ ਰਿਹਾ ਹੈ। ਤੇ ਕੇਂਦਰੀ ਮੰਤਰੀ ravneet bittu ਨੇ ਵੀ ਆਪਣੀ ਗੱਲ ਆਖ ਦਿੱਤੀ ਹੈ ਕਿ ਕੇਂਦਰੀ ਏਜੰਸੀਆਂ ਨੂੰ ਬਦਨਾਮ ਕਰਨ ਦੀ ਤੇ ਉਹਨਾਂ ਤੇ ਦੋਸ਼ ਮੜ੍ਹਨ ਦੀ ਸਾਰੀ ਦੀ ਸਾਰੀ ਇਹ ਗੱਲ ਹੈ ਔਰ ਪੰਜਾਬ ਸਰਕਾਰ ਨੇ ਜਾਂ ਸੂਬਾ ਸਰਕਾਰ ਨੇ, ਪੁਲਿਸ ਨੇ ਇਹ ਅਰੈਸਟ ਕੀਤੀ ਹੈ, ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਕੇਂਦਰੀ ਏਜੰਸੀ ਦਾ ਹੱਥ ਨਹੀਂ ਹੈ। ਤਾਂ ਇਸ ਦੇ ਬਾਰੇ ਤੁਹਾਡੇ ਕੀ ਸੁਝਾਅ ਨੇ? ਆਪਣੇ ਆਪਣੇ ਵਿਚਾਰ ਵੀ ਸਾਂਝੇ ਕਰਿਓ ਤੇ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ A B C Punjab ਦੇ ਨਾਲ।